ਨਗਰ ਨਿਗਮ ਦੇ ਚੁਣਾਵ ਚੱਲ ਰਹੇ ਨੇ, 21 ਤਰੀਕ ਨੂੰ VOTING ਹੋਣੀ ਆ, ਨਾਲ ਦੀ ਨਾਲ ਨਤੀਜੇ ਜਿਹੜੇ ਨੇ ਉਹ ਸਾਹਮਣੇ ਆ ਜਾਣਗੇ, ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਹੈ? ਮੇਰੇ ਨਾਲ ਲੁਧਿਆਣਾ ਤੋਂ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਰ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਹੈ? 21 ਤਰੀਕ ਨੂੰ VOTING ਹੋਣ ਜਾ ਰਹੀ ਹੈ, ਕਿਸ ਤਰ੍ਹਾਂ ਇਸ ਵਕਤ ਤਿਆਰੀ ਕੀਤੀ ਜਾ ਰਹੀ ਹੈ?
ਜੀ, ਨਗਰ ਨਿਗਮ ਦੇ ਚੋਣਾਂ ਵਾਸਤੇ ਜਿਹੜਾ ਹੈਗਾ 95 ਵਾਰਡ ਦੇ ਵਿੱਚ ਚੋਣ ਹੋਣੀ ਹੈ, ਜਿਹਦੇ ਵਿੱਚ ਲਗਭਗ 11,65,000 ਵੋਟਰਸ ਜਿਹੜੇ ਨੇ ਆਪਣੇ ਹੱਕ ਦਾ ਇਸਤੇਮਾਲ ਕਰਨਗੇ। ਇਹਦੇ ਵਿੱਚ ਟੋਟਲ ਨੰਬਰ ਆਫ ਬੂਥਸ ਜਿਹੜੇ ਨੇ ਉਹ ਹੈਗੇ 1227 ਬੂਥਸ। ਇਹਦੇ ਵਿੱਚੋਂ 420 ਬੂਥਸ ਅਸੀਂ ਜਿਹੜਾ ਹੈਗਾ ਹਾਈਪਰ ਸੈਂਸਿਟਿਵ ਜਾਂ ਵਲਨਰੇਬਲ ਜਿਹੜੇ ਨੇ ਉਹ ਕੈਟਾਗਰਾਈਜ਼ ਕੀਤੇ ਗਏ ਹਨ। ਇਹਦੇ ਬਾਰੇ ਸਾਡੀ ਤਿਆਰੀਆਂ ਪੂਰੀਆਂ ਹੈਗੀਆਂ। 2500 ਦੇ ਲਗਭਗ ਪੁਲਿਸ ਪਰਸੋਨਲ ਤੇ 8500 ਦੇ ਲਗਭਗ ਸਿਵਲ ਮੁਲਾਜ਼ਮ ਜਿਹੜਾ ਹੈਗਾ ਉਸ ਦਿਨ ਆਪਣੀ ਡਿਊਟੀਆਂ ਨਿਭਾਏਗਾ। ਇਹਦੇ ਤਹਿਤ ਅਸੀਂ ਜਿਹੜੇ ਹੈਗੇ EVM ਦੀ ਤਿਆਰੀ, ਪ੍ਰੀਪਰੇਸ਼ਨ ਹੁੰਦੀ ਹੈ, ਪਲੱਸ FLC ਹੁੰਦੀ ਹੈ, ਉਹ ਮੁਕੰਮਲ ਕੀਤੀ ਜਾ ਚੁੱਕੀ ਹੈ ਤੇ ਨਾਲ ਹੀ ਜਿਹੜੀ ਹੈਗੀ ਇਹਨਾਂ ਦੀ ਟ੍ਰੇਨਿੰਗ ਕਾਊਂਟਿੰਗ ਦੀ ਤੇ ਪੋਲਿੰਗ ਦੀ, ਉਹ ਸਾਰੀ ਸਾਰੀ ਟ੍ਰੇਨਿੰਗ ਵੀ ਮੁਕੰਮਲ ਕੀਤੀ ਜਾ ਚੁੱਕੀ ਹੈਗੀ।
ਸਰ, ਬੂਥ ਦੇ ਉੱਤੇ ਕਿਸ ਤਰ੍ਹਾਂ ਦੀ ਨਿਗਰਾਨੀ ਰਹੇਗੀ, ਪੁਲਿਸ ਕਿਸ ਤਰ੍ਹਾਂ ਰਹੇਗੀ, ਉੱਥੇ CCTV ਕੈਮਰੇ ਰਹਿਣਗੇ, ਵੀਡੀਓਗ੍ਰਾਫੀ ਕੀਤੀ ਜਾਵੇਗੀ?
ਜਾਂ ਇਸ ਵਾਰੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜਾ ਹੈਗਾ ਸਾਫ਼ ਹਦਾਇਤਾਂ ਹੈਗੀਆਂ ਕਿ ਹਰ ਬੂਥ ਨੂੰ ਜਿਹੜਾ ਹੈਗਾ CCTV recording ਦੇ ਰਾਹੀਂ ਕਵਰ ਕੀਤਾ ਜਾਵੇ ਤੇ ਸਾਰੇ ਬੂਥ ਤੇ CCTV recording ਹੋਏਗੀ, ਜਿਹਦੀ ਸਟੋਰੇਜ ਵੀ ਅਸੀਂ ਯਕੀਨੀ ਬਣਾ ਰਹੇ ਹੈਗੇ। ਤੇ ਨਾਲ ਹੀ because ਐਤਕੀ ਪੋਲਿੰਗ ਤੋਂ ਜਸਟ ਬਾਅਦ ਹੀ ਕਾਊਂਟਿੰਗ ਹੋ ਜਾਣੀ ਹੈ ਤੇ ਜਿਹੜੇ ਕੰਸਰਨ ਪ੍ਰੀਜ਼ਾਈਡਿੰਗ ਆਫੀਸਰ ਨੇ ਉਹਨਾਂ ਨੂੰ ARO ਵੀ ਡੈਜ਼ਿਗਨੇਟ ਕੀਤਾ ਜਾ ਚੁੱਕਿਆ ਕਿ ਜਿਵੇਂ ਹੀ ਜਦੋਂ ਕਲੋਜ਼ਿੰਗ ਆਫ ਪੋਲ ਹੋਏਗੀ, ਉਹ ਪੋਲ ਕਲੋਜ਼ ਕਰਨ ਤੋਂ ਬਾਅਦ ਜਿਹੜਾ ਹੈਗਾ ਉੱਥੇ ਨਿਯਮ ਅਨੁਸਾਰ ਕਾਊਂਟਿੰਗ ਵੀ ਉੱਥੇ ਹੀ ਸ਼ੁਰੂ ਕਰਨਗੇ।
ਸਰ, ਪ੍ਰਚਾਰ ਦਾ ਸਮਾਂ ਕਿੰਨੇ ਵਜੇ ਤੱਕ ਦਾ ਹੈਗਾ, ਕਦੋਂ ਥੰਮ ਜਾਵੇਗਾ ਪ੍ਰਚਾਰ ਜਿਹੜਾ?
ਪ੍ਰਚਾਰ ਜਿਹੜਾ ਹੈ 19 ਤਾਰੀਖ ਨੂੰ ਸ਼ਾਮ ਨੂੰ 4 ਵਜੇ ਤੱਕ ਜਿਹੜਾ ਹੈਗਾ ਕੈਨਵਸਿੰਗ ਜਿਹੜੀ ਹੈ ਉਹ ਐਂਡ ਹੋ ਜਾਏਗੀ।
ਸਰ, ਡਰਾਈ ਰਹੇਗਾ ਉਸ ਦਿਨ ਪੂਰਾ ਕਿ ਉਸ ਤੋਂ ਪਹਿਲੇ ਇੱਕ ਦਿਨ ਪਹਿਲਾਂ ਡਰਾਈ ਕਰ ਦਿੱਤਾ ਜਾਵੇਗਾ?
ਉਹ ਜਿਹੜੀ ਆਪਣੀ ਹਦਾਇਤਾਂ ਹੈਗੀਆਂ ਉਹਦੇ ਹਿਸਾਬ ਨਾਲ ਅਸੀਂ ਉਹ ਵੀ ਡਿਕਲੇਅਰ ਕਰਾਂਗੇ ਤੇ ਨਾਲ ਹੀ ਜਿਹੜਾ ਹੈਗਾ ਆਪਣਾ 21 ਤਾਰੀਖ ਨੂੰ ਹੀ ਰਿਜ਼ਲਟ ਆ ਜਾਣਗੇ ਸ਼ਾਮ ਤੱਕ। ਤੇ ਆਪਣਾ ਜਿਹੜਾ VOTING percentage ਸੀਗਾ 2018 ਦੇ ਵਿੱਚ ਨਗਰ ਨਿਗਮ ਦੇ ਚੋਣਾਂ ਦੇ ਵਿੱਚ 59% ਸੀਗਾ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣਾ ਜਿਹੜਾ ਰਾਈਟ ਟੂ ਵੋਟ ਹੈ ਉਹਨੂੰ ਜ਼ਰੂਰ ਐਕਸਰਸਾਈਜ਼ ਕਰੀਏ ਤੇ ਐਤਕੀ ਜਿਹੜਾ ਹੈਗਾ ਇਸ ਨੰਬਰ ਨੂੰ ਕਾਫੀ ਹੱਦ ਤੋਂ ਪਾਰ ਕਰੀਏ।
ਸਰ, ਜਿਹੜੇ ਸੰਵੇਦਨਸ਼ੀਲ ਬੂਥ ਹੈਗੇ ਨੇ ਉੱਥੇ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਹੈ?
ਜਿਹੜੇ ਸੰਵੇਦਨਸ਼ੀਲ ਬੂਥ ਹੈਗੇ ਉੱਥੇ ਆਪਣੇ ਸੁਪਰਵਾਈਜ਼ਰਸ ਦੀ ਜਿਹੜੇ ਹੈਗੇ ਅਸੀਂ ਡਿਪਿਊਟ ਕੀਤੇ ਹੈਗੇ, ਪਲੱਸ ਐਕਸਟਰਾ ਪੁਲਿਸ ਫੋਰਸ ਜਿਹੜੀ ਹੈਗੀ ਉੱਥੇ ਲੱਗੇਗੀ ਤੇ ਆਪਣੇ ਜਿਹੜੇ ਹੈਗੇ ਆਫੀਸਰਸ ਵੀ ਅਸੀਂ ਉੱਥੇ ਵਾਧੂ ਲਾਏ ਹੈਗੇ, ਜਿਸ ਕਰਕੇ ਇਸ ਕੋਈ ਵੀ ਅਣਸੁਖਾਵੀ ਘਟਨਾ ਨਾ ਹੋਵੇ।
ਸਰ, ਇੱਕ ਨਾ ਬੜੀ ਵੱਡੀ ਕਨਫਿਊਜ਼ਨ ਹੋ ਰਹੀ ਹੈ ਕਿ ਬਹੁਤ ਸਾਰੇ ਵੋਟਰ ਕਹਿ ਰਹੇ ਕਿ ਸਾਡਾ ਨਾਮ ਕੱਟਿਆ ਗਿਆ ਇਹਨਾਂ ਲਿਸਟਾਂ ਦੇ ਵਿੱਚੋਂ, ਉਹ ਉਸ ਨੂੰ ਲੈ ਕੇ ਕੀ ਹੈਗਾ ਵਾ, ਥੋੜਾ ਦੱਸ ਦਿਓ ਕਿ ਕਿਹੜੀ ਵੋਟਰ ਲਿਸਟ ਤੇ ਜਿਹੜੇ ਚੁਣਾਵ ਹੋ ਰਹੇ ਨੇ?
ਜੀ, ਮੈਂ ਇੱਥੇ ਸਾਰਿਆਂ ਨੂੰ ਇਹ ਕਲੈਰੀਫਾਈ ਕਰਨਾ ਚਾਹਨਾ ਕਿ ਜਿਹੜੀ ਹੈਗੀ ਇਸ ਤਰ੍ਹਾਂ ਦੀ ਕੋਈ ਵੀ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਹੋਈ ਹੈ। ਜਿਹੜੇ ਅਫਵਾਹਾਂ ਹੈਗੀਆਂ ਉਹਨਾਂ ਤੇ ਭਰੋਸਾ ਨਾ ਕਰੀਏ। ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਦੀ ਵੋਟਰ ਲਿਸਟ ਹੈ, ਉਹਦਾ ਜਿਹੜੀ ਬੇਸ ਵੋਟਰ ਲਿਸਟ ਹੈ ਉਹ 2023 ਸਤੰਬਰ ਦੇ ਵਿੱਚ ਉਹ ਬੇਸ ਵੋਟਰ ਲਿਸਟ ਬਣਦੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਸਪਲੀਮੈਂਟਰੀ ਵੀ ਜਿਹੜਾ ਹੈਗਾ ਨਵੰਬਰ ਦੇ ਵਿੱਚ ਨਿਕਲਿਆ ਸੀਗਾ।
ਨਾਲ ਹੀ ਜਿਹੜਾ ਹੈਗਾ ਆਪਾਂ claims and objections the last date ਜਿਹੜੀ ਸੀਗੀ ਉਹ 25/11 ਸੀਗੀ, ਜਿਹਦੇ ਵਿੱਚ ਜਿਨ੍ਹਾਂ ਨੇ ਵੀ ਨਵੀਆਂ ਵੋਟਾਂ ਬਣਾਉਣੀਆਂ ਸੀਗੀਆਂ ਉਹ ਥੋੜੀ ਉਹ ਵੀ ਬਣੀਆਂ ਹੈਗੀਆਂ, ਪਲੱਸ ਜਿਨ੍ਹਾਂ ਨੇ ਆਬਜੈਕਟ ਵੀ ਕੀਤਾ ਹੈਗਾ ਉਹ ਆਬਜੈਕਸ਼ਨਸ ਵੀ ਜਿਹੜੇ ਹੈਗੇ ਉਹ ਵੀ EROs ਨੂੰ ਜਿਹੜੇ ਹੈਗੇ ਪ੍ਰਾਪਤ ਹੋਏ ਸਨ, ਉਹਨਾਂ ਦਾ ਵੀ ਨਿਪਟਾਰਾ ਕੀਤਾ ਗਿਆ ਤੇ ਜਿਹੜੇ ਐਲੀਜੀਬਲ ਵੋਟਰ ਸੀਗੇ ਉਹਨਾਂ ਦੀ ਵੋਟਾਂ ਵੀ ਬਣੀਆਂ ਹੈਗੀਆਂ। ਤੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ ਕਿ ਕਿਸੇ ਦੀ ਅਸੀਂ ਕੋਈ ਕਿਸੇ ਨੇ ਵੀ ਕੋਈ ਜਾਣਬੁੱਝ ਕੇ ਵੋਟ ਕੱਟੀ ਹੈਗੀ ਜਾਂ ਕੁਝ ਹੋਰ, ਇਹ ਸਾਰੀ ਅਫਵਾਹਾਂ ਹੈਗੀਆਂ। ਮੈਂ ਸਾਰਿਆਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਆਪਾਂ ਗਲਤ ਨਿਊਜ਼ ਤੇ ਧਿਆਨ ਨਾ ਦਈਏ।
ਸਰ, ਜਿਵੇਂ ਹੁਣ ਜਿਵੇਂ ਵੋਟ ਕੱਟੀ, ਜਿਵੇਂ ਕਿ ਮੈਂ ਕਹਿ ਰਿਹਾ ਵਾਂ, ਜੇ ਉਹਨਾਂ ਨੇ ਵੋਟ ਪਾਉਣ ਜਾਣਾ ਵਾ ਆਪਣੀ, ਕਿਸ ਤਰ੍ਹਾਂ ਇਸਤੇਮਾਲ ਕਰ ਸਕਦੇ ਨੇ ਆਪਣੀ ਵੋਟ ਪਾ ਸਕਦੇ ਕਿ ਨਹੀਂ ਪਾ ਸਕਦੇ ਜੇ ਜੇ ਲਿਸਟ 'ਚ ਨਾਮ ਨਹੀਂ ਹੈਗਾ ਤਾਂ?
ਹੁਣ ਜਿਹੜੇ ਵੋਟਰ ਸੂਚੀ ਤੇ ਨਾਂ ਨਹੀਂ ਹੈਗਾ, ਪਲੱਸ ਉਹਨਾਂ ਦੀ ਵੋਟ ਨਵੀਂ ਨਹੀਂ ਬਣੀ, ਜਿਹੜਾ ਫਾਈਨਲ ਸਪਲੀਮੈਂਟ ਦੇ ਵਿੱਚ ਨਹੀਂ ਆਈ, ਤਾਂ ਫਿਰ ਉਹ ਫਿਰ ਵੋਟ, because ਜੇ ਬੰਦਾ ਵੋਟਰ ਲਿਸਟ ਵਿੱਚ ਨਹੀਂ ਹੈ ਤਾਂ ਉਹ ਵੋਟ ਨਹੀਂ ਪਾ ਸਕਦਾ ਜੀ।
ਸਰ, ਐਂਟਰੀ ਪੁਆਇੰਟ ਉਸ ਦਿਨ ਕਿਸ ਤਰ੍ਹਾਂ ਦੇ ਰਹਿਣਗੇ? ਪੁਲਿਸ ਨੂੰ ਕੋਈ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਸੀਲ ਕੀਤਾ ਜਾਵੇ ਪੂਰਾ ਲੁਧਿਆਣਾ, ਕਿਉਂਕਿ ਬਾਹਰੋਂ ਲੋਕ ਨਾ ਆਉਣ, ਕੋਈ ਸ਼ਰਾਰਤ ਨਾ ਹੋਵੇ?
ਨਹੀਂ, ਬਿਲਕੁਲ ਬਿਲਕੁਲ। ਇਹ ਜਿਹੜਾ ਹੈਗਾ ਅਸੀਂ ਜਿਹੜੇ ਆਪਣੇ ਆਫੈਂਡਰਸ ਹੈਗੇ ਜਾਂ ਫਿਰ ਜਿਹੜੇ ਹੈਬਿਚੁਅਲ ਆਫੈਂਡਰਸ ਵਗੈਰਾ ਹੈਗੇ ਜਾਂ ਫਿਰ ਸ਼ਰਾਰਤੀ ਅਨਸਰ ਨੇ, ਉਹ ਲਿਸਟ ਜਿਹੜੀ ਹੈਗੀ ਪੁਲਿਸ ਨਾਲ ਸਾਂਝੀ ਕੀਤੀਆਂ ਗਈਆਂ ਹੈਗੀਆਂ। ਪੁਰਾਣੇ ਜਿਹੜੇ ਪੋਲ ਪ੍ਰੈਕਟਿਸਿਸ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਆਫੈਂਸਸ ਸੀਗੇ, ਉਹ ਵੀ ਲਿਸਟ ਸ਼ੇਅਰ ਕੀਤੀ ਹੈਗੀ। ਐਕਸਾਈਜ਼ ਡਿਪਾਰਟਮੈਂਟ ਨੂੰ ਵੀ ਜਿਹੜੇ ਹੈਗੇ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਕਿ ਕਿਸੇ ਵਾਰਡ ਦੇ ਵਿੱਚ ਜਾਂ ਕਿਸੇ ਆਪਣੇ ਲਿਕਰ ਵੈਂਡਸ ਤੇ ਕੋਈ ਆਪਣਾ ਵੇਰੀਏਸ਼ਨ ਨਾ ਹੋਵੇ ਜਿਸ ਤਰ੍ਹਾਂ ਜਿਹੜਾ ਨੈਚੁਰਲ ਟ੍ਰੈਂਡ ਹੈ ਉਸ ਤੋਂ, ਤੇ ਉਹ ਵੀ ਸਾਡੇ ਕੋਲ ਟ੍ਰਿਗਰ ਰੈਗੂਲਰਲੀ ਆਉਂਦੇ ਨੇ। ਤੇ ਅਸੀਂ ਜਿਹੜਾ ਹੈਗਾ ਇਹ ਪੋਲਸ ਜਿਹੜੇ ਕਮਿਟਡ ਹੈ ਕਿ ਇਹ ਫੇਅਰ ਤੇ ਟਰਾਂਸਪੇਰੈਂਟ ਹੋਣੇ ਚਾਹੀਦੇ।
ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਕੁਝ?
ਉਹ EROs ਦੇ ਪੱਧਰ ਤੇ ਸਾਰੇ ਸਾਰੇ ROs ਦੇ ਪੱਧਰ ਤੇ ਜਿਹੜਾ ਹੈਗਾ ਉਹਨਾਂ ਨੂੰ ਸੰਪਰਕ ਕਰ ਸਕਦੇ ਆ।
ਕੀ ਅਪੀਲ ਕਰਨੀ ਚਾਹੋਗੇ ਵੋਟਰਸ ਨੂੰ?
ਵੋਟਰ ਨੂੰ ਇਹ ਅਪੀਲ ਕਰਨਾ ਚਾਹਾਂਗੇ ਜੀ ਕਿ ਸੈਟਰਡੇ ਦਾ ਦਿਨ ਹੈ, ਧੁੱਪ ਵੀ ਚੰਗੀ ਹੈ ਤੇ ਆਪਾਂ ਆਰਾਮ ਨਾਲ ਲਾਈਨਾਂ ਦੇ ਵਿੱਚ ਖੜੇ ਹੋ ਕੇ ਆਪਣਾ ਵੋਟਰ ਰਾਈਟ ਐਕਸਰਸਾਈਜ਼ ਕਰੀਏ।
ਤੇ ਮੌਸਮ ਦੀ ਜਾਣਕਾਰੀ ਲੈ ਲਿੱਤੀ ਗਈ ਹੈ ਜੀ?
ਬਿਲਕੁਲ ਜੀ, ਬਿਲਕੁਲ ਪੂਰਾ ਕਲੀਅਰ ਹੈ ਜੀ। ਆਰਾਮ ਨਾਲ ਆ ਕੇ ਆਪਾਂ ਵੋਟ ਕਰੀਏ। Thank you.
ਤਾਂ ਬਿਲਕੁਲ ਤੁਸੀਂ ਆਪਣੇ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ। ਤਾਂ ਡਿਪਟੀ ਕਮਿਸ਼ਨਰ ਲੁਧਿਆਣਾ ਜਿਨ੍ਹਾਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.